Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਤੁਸੀਂ ਜਾਣਦੇ ਹੋ, ਹਰੇਕ ਹਫਤੇ ਆਪਾਂ ਕਿਸੇ ਖੇਡ ਬਾਰੇ ਵੀ ਗੱਲ ਕਰਦੇ ਹਾਂ ਤੇ ਉਸ ਖੇਡ ਦੇ ਤਕਨੀਕੀ ਅਤੇ ਹਰ ਕਿਸਮ ਦੇ ਪਹਿਲੂ ਨੂੰ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਆਪਾਂ ਗੱਲ ਕਰਾਂਗੇ ਕਰਾਟੇ ਦੀ ਖੇਡ ਸੰਬੰਧੀ, ਤੇ ਇਸ ਖੇਡ ਬਾਰੇ ਗੱਲਬਾਤ ਕਰਨ ਲਈ ਇੱਕ ਅਜਿਹੀ ਸ਼ਖਸੀਅਤ ਸਾਡੇ ਕੋਲ ਮੌਜੂਦ ਹੈ ਜੋ ਇਸ ਖੇਡ ਬਾਰੇ ਹਰ ਪਹਿਲੂ ਤੋਂ, ਹਰੇਕ ਨੁਕਤੇ ਤੋਂ ਸਾਨੂੰ ਵਾਕਿਫ ਕਰਵਾਉਣਗੇ। ਸਭ ਤੋਂ ਪਹਿਲਾਂ ਤੁਹਾਡੀ ਉਹਨਾਂ ਦੇ ਨਾਲ ਜਾਣ ਪਛਾਣ ਕਰਵਾਉਂਦੇ ਹਾਂ। ਸਾਡੇ ਕੋਲ ਮੌਜੂਦ ਨੇ ਗੁਰਪ੍ਰੀਤ ਰੋਜ਼ੀ ਸੇਠੀ ਜੀ, ਜੋ ਕਿ ਅੰਤਰਰਾਸ਼ਟਰੀ ਪੱਧਰ ਉੱਤੇ ਕਰਾਟੇ ਖੇਡ ਚੁੱਕੇ ਨੇ, ਕੋਚ ਵਜੋਂ ਸੇਵਾਵਾਂ ਨਿਭਾ ਰਹੇ ਨੇ ਅਤੇ ਨਾਲ ਦੀ ਨਾਲ ਮੈਨੇਜਮੈਂਟ ਦੇ ਖੇਤਰ ਜ਼ਰੀਏ ਵੀ ਇਸ ਖੇਡ ਨਾਲ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ
ਬਹੁਤ ਬਹੁਤ ਧੰਨਵਾਦ ਜੀ।
ਜੀ। ਤੇ ਆਪਾਂ ਕਰਾਟੇ ਦੀ ਖੇਡ ਸੰਬੰਧੀ ਗੱਲ ਕਰਾਂਗੇ। ਤੁਹਾਡਾ ਇਸ ਖੇਤਰ, ਇਸ ਖੇਡ ਦੇ ਨਾਲ ਲੰਮਾ ਇੱਕ ਰਿਸ਼ਤਾ ਹੈ, ਉਹਦੇ ਬਾਰੇ ਵੀ ਜਾਣਾਂਗੇ।
ਜੀ ਸਰ।
ਸ਼ੁਰੂਆਤ ਕਰਾਂਗੇ ਤੁਹਾਡੇ ਤੋਂ।
ਜੀ
ਤੁਹਾਡਾ ਜਿਹੜਾ ਸ਼ੁਰੂਆਤੀ ਜੀਵਨ ਹੈ, ਉਹਦੇ ਬਾਰੇ ਦੱਸੋ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ?
ਸਰ, ਮੈਂ ਕਪੂਰਥਲੇ ਦਾ ਜੰਮਪਲ ਹੈ ਮੇਰਾ,
ਜੀ।
ਖੱਤਰੀ ਪਰਿਵਾਰ ਚੋਂ, ਔਰ ਮੇਰੇ ਪਿਤਾ ਜੀ ਬਿਜ਼ਨਸਮੈਨ ਸੀਗੇ।
ਜੀ। ਜੀ।
ਬਚਪਨ ਤੋਂ ਹੀ ਮਾਰਸ਼ਲ ਗੇਮਸ ਨਾਲ ਸੰਬੰਧ ਰਿਹਾ, ਕਿਉਂਕਿ ਗੁਰਸਿੱਖ ਪਰਿਵਾਰ ਤੋਂ ਸੀਗਾ।
ਜੀ। ਹਾਂਜੀ।
ਫਾਦਰ ਸਾਹਿਬ ਅੰਮ੍ਰਿਤਧਾਰੀ ਸੀਗੇ, ਕਿਰਪਾਨ ਪਾਉਂਦੇ ਸੀ।
ਜੀ।
ਸੋ ਮਾਰਸ਼ਲ ਗੇਮਸ ਨਾਲ ਸ਼ੁਰੂ ਤੋਂ ਜੁੜਾਵ ਰਿਹਾ ਹੈ।
ਜੀ।
ਇਸ ਕਰਕੇ ਸ਼ਾਇਦ ਪਰਮਾਤਮਾ ਵੱਲੋਂ ਹੀ ਇੱਧਰਲੇ ਪਾਸੇ ਧਿਆਨ ਜ਼ਿਆਦਾ ਰਿਹਾ।
ਜੀ। ਜੀ। ਸੋ ਜਿਹੜੀ ਕਰਾਟੇ ਦੀ ਖੇਡ ਆ, ਉਹਦੇ ਨਾਲ ਫਿਰ ਤੁਸੀਂ ਕਦੋਂ ਜੁੜੇ? ਮਾਰਸ਼ਲ ਆਰਟ ਖੇਡਾਂ ਨਾਲ ਤੁਹਾਡਾ ਇੱਕ ਲਗਾਅ ਤਾਂ ਰਿਹਾ ਹੈ, ਪਰ ਕਰਾਟੇ ਵੱਲ ਕਿਵੇਂ ਆਉਣਾ ਹੋਇਆ, ਉਸ ਬਾਰੇ ਦੱਸਿਓ।
ਜੀ। ਮੇਰਾ ਜਨਮ ਉੱਨੀ ਸੌ ਚੌਂਹਠ ਦਾ ਹੈ।
ਜੀ।
ਕੋਈ ਗਿਆਰਾਂ ਬਾਰਾਂ ਸਾਲ ਦੀ ਉਮਰ 'ਚ ਕੁਝ ਮੂਵੀਜ਼ ਕਹਿ ਲਓ ਜਾਂ ਕੁਝ ਸਮੇਂ ਦੀ ਜ਼ਰੂਰਤ ਕਹਿ ਲਓ,
ਜੀ।
ਕੁਝ ਸ਼ਾਇਦ ਜੀਨਸ 'ਚ ਹੀ ਇੱਦਾਂ ਦਾ ਸੀਗਾ ਕਿ ਮਾਰਸ਼ਲ ਗੇਮ ਵੱਲ ਖਿਆਲ ਜਦੋਂ ਦੇਖਿਆ ਤੇ ਉਧਰਲੇ ਪਾਸੇ ਜ਼ਿਆਦਾ ਹੋ ਗਿਆ।
ਹੂੰ। ਜੀ।
ਹਾਲਾਂਕਿ ਸ਼ੁਰੂਆਤ ਮੈਂ ਬਾਸਕਟਬਾਲ ਔਰ ਕ੍ਰਿਕਟ ਨਾਲ ਕੀਤੀ ਸੀ, ਬਟ ਉਹਨਾਂ 'ਚ ਕੋਈ ਇਤਨੀ ਇੰਨੀ ਪ੍ਰਸਿੱਧੀ ਜਾਂ ਕੋਈ ਇਹੋ ਜਿਹੀ ਐਕਟੀਵਿਟੀ ਮੈਂ ਕਰ ਨਹੀਂ ਸਕਿਆ।
ਅੱਛਾ ਜੀ। ਹੂੰ। ਜੀ।
ਪੰਜਾਬ ਲੈਵਲ ਤੱਕ ਖੇਲਿਆ ਸੀ ਬਾਸਕਟਬਾਲ ਮਿੰਨੀ 'ਚ ਮੈਂ, ਪਰ ਉਸ ਤੋਂ ਬਾਅਦ ਜ਼ਿਆਦਾ ਖਿਆਲ ਰੁਝੇਵਾਂ ਮੇਰਾ ਮਾਰਸ਼ਲ ਗੇਮਾਂ ਵੱਲ ਹੀ ਜ਼ਿਆਦਾ ਰਿਹਾ।
ਜੀ। ਜੀ।
ਗੱਤਕਾ ਸ਼ੁਰੂ ਕੀਤਾ ਸੀ, ਉਹਦੇ ਚੋਂ ਹੀ ਪਤਾ ਲੱਗਾ ਕਿ ਕਰਾਟੇ ਨਾਂ ਦੀ ਨਵੀਂ ਗੇਮ ਹੈ ਜੋ ਬਹੁਤ ਅੱਛੀ ਹੈ, ਜਾਪਾਨੀ ਗੇਮ ਹੈ।
ਜੀ। ਜੀ। ਹੂੰ
ਸੋ ਉਧਰਲੇ ਪਾਸੇ ਜਦੋਂ ਝੁਕਾਅ ਹੋਇਆ, ਦੇਖਣ ਨੂੰ ਮਿਲਿਆ, ਬੁੱਕਸ ਤੋਂ ਦੇਖਿਆ ਤੇ ਇਹਦੇ 'ਚ ਅਗਾਂਹ ਵਧਿਆ।
ਹੂੰ ਜੀ। ਸੋ ਮਾਰਸ਼ਲ ਆਰਟਸ ਖੇਡਾਂ ਨਾਲ ਤਾਂ ਤੁਹਾਡਾ ਨਾਤਾ ਸ਼ੁਰੂ ਤੋਂ ਇੱਕ ਤਰ੍ਹਾਂ ਨਾਲ ਬਣਿਆ ਹੀ ਸੀ।
ਜੀ।
ਬਾਸਕਟਬਾਲ ਤੇ ਕ੍ਰਿਕਟ ਰਾਹੀਂ ਹੁੰਦੇ ਹੋਏ ਤੁਸੀਂ ਕਰਾਟੇ ਵੱਲ ਆਏ, ਤੇ ਫਿਰ ਕਿਹੜੇ-ਕਿਹੜੇ ਪੱਧਰ ਉੱਤੇ ਤੁਸੀਂ ਖੇਡੇ ਜਾਂ ਕਿਹਨਾਂ ਮੁਕਾਬਲਿਆਂ ਵਿੱਚ ਤੁਸੀਂ ਹਿੱਸਾ ਲਿਆ, ਉਹਨਾਂ ਬਾਰੇ ਵੀ ਜ਼ਰੂਰ ਦੱਸੋ।
ਜੀ ਜੀ ਸਰ। ਮੇਰਾ ਖਿਆਲ ਕੋਈ ਪੱਧਰ ਛੁੱਟਿਆ ਹੀ ਨਹੀਂ।
ਜੀ।
ਡਿਸਟ੍ਰਿਕਟ, ਸਟੇਟ, ਨੈਸ਼ਨਲ, ਇੰਟਰਨੈਸ਼ਨਲ ਸਾਰੇ ਹੀ ਪੱਧਰ ਖੇਲੇ ਔਰ ਘਰ ਵੱਲੋਂ ਵੀ ਸਪੋਰਟ ਰਹੀ ਸ਼ੁਰੂ ਸ਼ੁਰੂ ਚ ਕਾਫੀ।
ਜੀ। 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 ਜੀ।
ਮੇਰਾ ਸ਼ੌਕ ਦੇਖ ਕੇ ਮੇਰੇ ਵੱਡੇ ਭਰਾ ਨੇ ਮੈਨੂੰ ਜਲੰਧਰ ਐਡਮਿਸ਼ਨ ਕਰਵਾਈ।
ਜੀ। ਜੀ।
ਕਰਾਟੇ ਦਾ ਕਲੱਬ ਖੁੱਲਿਆ ਸੀ ਇੱਥੇ। ਮੇਰੇ ਪਹਿਲੇ ਉਸਤਾਦ ਕੁਲਦੀਪ ਜੋਸਨ ਜੀ, ਜੋ ਅੱਜ ਵੀ ਜਲੰਧਰ 'ਚ ਹੀ ਨੇ, ਕਾਫੀ ਸਮਾਂ ਉਹਨਾਂ ਨੇ ਦੁਬਈ 'ਚ ਕੱਢਿਆ, ਉਹਨਾਂ ਦੇ ਅੰਡਰ ਮੇਰੀ ਟ੍ਰੇਨਿੰਗ ਸਟਾਰਟ ਹੋਈ।
ਜੀ, ਹੂੰ ਜੀ। ਜੀ। ਜਦੋਂ ਤੁਸੀਂ ਇਸ ਖੇਡ ਨਾਲ ਜੁੜ ਗਏ, ਕੌਮਾਂਤਰੀ ਪੱਧਰ ਤੱਕ ਵੀ ਤੁਸੀਂ ਖੇਡੇ ਹੋ, ਤੇ ਜ਼ਰੂਰ ਜਾਣਨਾ ਚਾਹਾਂਗੇ ਤੁਹਾਡੀਆਂ ਪ੍ਰਾਪਤੀਆਂ ਬਾਰੇ।
ਜੀ ਸਰ।
ਸੁਭਾਵਿਕ ਤੌਰ ਤੇ ਤੁਸੀਂ ਅੰਤਰਰਾਸ਼ਟਰੀ ਪੱਧਰ ਤੇ ਖੇਡੇ ਹੋ, ਬਹੁਤ ਨਾਂ ਰੌਸ਼ਨ ਕੀਤਾ ਦੇਸ਼ ਦਾ, ਉਹਨਾਂ ਪ੍ਰਾਪਤੀਆਂ ਬਾਰੇ ਗੱਲ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਜੀ ਸਰ। ਉਹਨਾਂ ਦਿਨਾਂ 'ਚ ਕਰਾਟੇ ਦੇ ਟੂਰਨਾਮੈਂਟ ਤੇ ਬਹੁਤ ਘੱਟ ਹੁੰਦੇ ਸੀ, ਪਰ ਮੈਨੂੰ ਯਾਦ ਹੈ ਜਲੰਧਰ 'ਚ ਇੱਕ ਟੂਰਨਾਮੈਂਟ ਕਰਵਾਇਆ ਗਿਆ ਸੀ।
ਜੀ। ਜੀ।
ਕਰਾਟੇ ਦੇ ਕੋਚ ਹੁੰਦੇ ਸੀ ਸੁਨੀਲ ਪ੍ਰਭਾਕਰ, ਮੇਰੇ ਸੀਨੀਅਰ ਵੀ ਰਹੇ ਉਹ, ਉਹਨਾਂ ਨੇ ਕਰਵਾਇਆ ਸੀ ਔਰ ਉੱਥੇ ਮਿਸਟਰ ਪੰਜਾਬ ਦਾ ਅਵਾਰਡ ਮੈਨੂੰ ਮਿਲਿਆ ਸੀ।
ਜੀ। ਹੂੰ ਅੱਛਾ ਜੀ।
ਮੈਨੂੰ ਯਾਦ ਮੇਰੀਆਂ ਦੋ ਫਾਈਟਾਂ ਤੋਂ ਬਾਅਦ ਤੀਸਰੀ ਫਾਈਟ 'ਚ ਉਹ ਬੰਦਾ ਗਰਾਊਂਡ ਛੱਡ ਕੇ ਹੀ ਭੱਜ ਗਿਆ ਕਿ ਮੈਂ ਨਹੀਂ ਲੜਨਾ।
ਜੀ। ਜੀ। ਤੁਹਾਡਾ ਵਿਰੋਧੀ ਜਿਹੜਾ। ਜੀ।
ਜੀ ਜੀ ਸਰ। ਤਕਰੀਬਨ ਉੱਨੀ ਸੌ ਬਿਆਸੀ ਦੀ ਗੱਲ ਹੈ ਸਰ ਸ਼ਾਇਦ।
ਅੱਛਾ ਜੀ, ਉੱਨੀ ਸੌ ਬਿਆਸੀ ਦੀ ਇਹ ਗੱਲ ਹੈ।
ਜੀ ਜੀ ਸਰ।
ਹੁਣ ਤਾਂ ਆਪਾਂ ਮਿਸਟਰ ਪੰਜਾਬ ਵਰਗੇ ਖਿਤਾਬ ਬਹੁਤ ਸੁਣਦੇ ਹਾਂ, ਪਰ ਉਹਨਾਂ ਦਿਨਾਂ ਵਿੱਚ ਇਹ ਖਿਤਾਬ ਵਾਕਈ ਬਹੁਤ ਮਾਇਨੇ ਰੱਖਦਾ ਹੋਵੇਗਾ ਪ੍ਰਾਪਤੀ ਪੱਖੋਂ ਵੀ।
ਜੀ
ਸੋ ਬਹੁਤ ਵੱਡੀ ਪ੍ਰਾਪਤੀ ਤੁਹਾਡੀ ਉਹਨਾਂ ਦਿਨਾਂ ਦੀ ਹੈ।
ਜੀ ਸਰ। ਮੈਨੂੰ ਯਾਦ ਹੈ ਮੈਨੂੰ ਪਹਿਲਾ ਅਵਾਰਡ ਜਲੰਧਰ 'ਚ ਐਸ ਐਸ ਪੀ ਹੁੰਦੇ ਸੀ ਭੁੱਲਰ ਸਾਹਿਬ, ਉੱਨੀ ਸੌ ਇਕਾਸੀ 'ਚ ਉਹਨਾਂ ਕੋਲੋਂ ਮਿਲਿਆ ਸੀ ਸਰ।
ਜੀ। ਹੂੰ
ਔਰ ਉਦੋਂ ਹੀ ਮੈਨੂੰ ਗੋਲਡ ਬੈਲਟ ਨਸੀਬ ਹੋਈ ਮੇਰੇ ਉਸਤਾਦ ਜੀ ਵੱਲੋਂ, ਮੇਰੇ ਗੁਰੂ ਜੀ ਵੱਲੋਂ ਗੋਲਡ ਬੈਲਟ ਅਵਾਰਡ ਕੀਤੀ ਗਈ।
ਜੀ। ਜੀ। ਜੀ।
ਉਸ ਤੋਂ ਬਾਅਦ ਉਹਨਾਂ ਦੇ ਅੰਡਰ ਹੀ ਮੈਂ green belt, blue belt, brown belt ਅਚੀਵ ਕੀਤੀ।
ਜੀ ਤੇ ਇਸ ਤੋਂ ਬਾਅਦ ਫਿਰ ਤੁਸੀਂ ਜਦੋਂ ਖਿਡਾਰੀ ਵਜੋਂ ਪ੍ਰਾਪਤੀਆਂ ਕੀਤੀਆਂ, ਇਹ ਸਾਰੇ ਖਿਤਾਬ ਜਿੱਤੇ, ਫਿਰ ਅਗਲਾ ਮੋੜ ਆਉਂਦਾ ਕੋਚਿੰਗ ਦਾ।
ਜੀ, ਜੀ।
ਕੋਚਿੰਗ ਵੱਲ ਤੁਸੀਂ ਕਿਵੇਂ ਮੁੜੇ ਜਾਂ ਕਿਵੇਂ ਤੁਹਾਡਾ ਰੁਝਾਨ ਬਣਿਆ ਕਿ ਹੁਣ ਬਤੌਰ ਕੋਚ ਸੇਵਾਵਾਂ ਦਿੱਤੀਆਂ ਜਾਣ, ਹੋਰਨਾਂ ਖਿਡਾਰੀਆਂ ਨੂੰ ਇਸ ਪਾਸੇ ਲਾਇਆ ਜਾਵੇ?
ਕੋਚਿੰਗ ਵੱਲ ਮੇਰਾ ਕੋਈ ਸ਼ੌਕ ਨਹੀਂ ਸੀ ਕੋਚਿੰਗ ਸ਼ੁਰੂ 'ਚ।
ਜੀ। ਜੀ।
ਮੈਂ ਇੱਕ ਅੱਛਾ ਖਿਡਾਰੀ ਬਣਨਾ ਚਾਹੁੰਦਾ ਸੀ, ਦੇਸ਼ ਲਈ ਨਾਂ ਰੋਸ਼ਨ ਕਰਨਾ ਚਾਹੁੰਦਾ ਸੀ ਕਿ ਏਸ਼ੀਆ ਲੈਵਲ 'ਤੇ, ਵਰਲਡ ਲੈਵਲ 'ਤੇ ਮੈਂ ਗੋਲਡ ਮੈਡਲ ਲੈ ਕੇ ਆਵਾਂ।
ਜੀ। ਜੀ। ਹੂੰ
ਪਰ ਘਰ ਦੇ ਕੁਝ ਹਾਲਾਤ ਇਹੋ ਜਿਹੇ ਕੋਈ ਜ਼ਿਆਦਾ ਸਟਰੋਂਗ ਪੋਜੀਸ਼ਨ ਨਹੀਂ ਸੀ ਘਰਦਿਆਂ ਦੀ ਉਸ ਵੇਲੇ, ਜ਼ਿਆਦਾ ਖਰਚ ਨਹੀਂ ਸੀ ਕਰ ਸਕਦੇ, ਗੇਮ ਮਹਿੰਗੀ ਸੀ।
ਜੀ ਜੀ
ਥੋੜਾ ਫਾਈਨੈਂਸ਼ੀਅਲੀ ਵੀਕ ਹੋਣ ਕਰਕੇ ਮੈਨੂੰ ਮੌਕਾ ਮਿਲਿਆ ਕਿ ਮੈਂ ਛੋਟੇ ਬੱਚਿਆਂ ਨੂੰ ਸਿਖਾ ਸਕਾਂ ਔਰ ਉੱਥੋਂ ਅਰਨ ਕਰਕੇ ਆਪਣੀ ਟ੍ਰੇਨਿੰਗ ਨੂੰ ਕੰਪਲੀਟ ਕਰਾਂ।
ਜੀ ਜੀ
ਮੇਰੀ ਜਿਹੜੀ ਸ਼ੁਰੂਆਤ ਟ੍ਰੇਨਿੰਗ ਉਹ ਇਸ ਤਰ੍ਹਾਂ ਸ਼ੁਰੂ ਹੋਈ, ਬਟ ਹੌਲੀ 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 ਉਹਨਾਂ ਬੱਚਿਆਂ ਨੂੰ ਸਿਖਾਉਂਦਿਆਂ ਸਿਖਾਉਂਦਿਆਂ ਪਤਾ ਹੀ ਨਹੀਂ ਲੱਗਿਆ ਕਦੋਂ ਮੈਂ ਖੁਦ ਟੀਚਿੰਗ ਕਰਨੀ ਸ਼ੁਰੂ ਕਰ ਦਿੱਤੀ ਔਰ ਲੋਕਾਂ ਦੇ ਕਹਿਣ ਮੁਤਾਬਕ ਮੈਂ ਇੱਕ ਅੱਛਾ ਕੋਚ ਬਣਿਆ।
ਜੀ ਜੀ ਜੀ। ਤੇ ਤੁਹਾਨੂੰ ਲੱਗਦਾ ਕਿ ਜਿਹੜਾ ਕੋਚ ਹੁੰਦਾ ਹੈ ਜਾਂ ਕੋਚ ਦਾ ਕੰਮ ਹੁੰਦਾ, ਉਹਦੇ ਵਿੱਚ ਅਧਿਆਪਕ ਵਾਲੇ ਗੁਣ ਵੀ ਹੁੰਦੇ ਆ, ਅਧਿਆਪਕ ਵਾਲੀ ਬਿਰਤੀ ਤੇ ਸਿਖਾਉਣ ਦੀ ਜਿਹੜੀ ਚਾਹਤ ਹੈ ਇੱਕ, ਉਹ ਵੀ ਮਦਦ ਕਰਦੀ ਹੈ ਇਹਦੇ ਵਿੱਚ?
ਜ਼ਰੂਰ ਸਰ, ਜਿੰਨਾ ਚਿਰ ਤੁਹਾਡੀ ਖੁਦ ਸਿੱਖਣ ਦੀ ਬਿਰਤੀ ਜਿੰਨਾ ਚਿਰ ਤੁਹਾਡੇ 'ਚ ਰਹੇਗੀ, ਤੁਸੀਂ ਓਨਾ ਚਿਰ ਅੱਛੇ ਕੋਚ ਹੋ।
ਹੂੰ ਹੂੰ ਜੀ।
ਜਿੱਦਣ ਤੁਸੀਂ ਸਿੱਖਣਾ ਬੰਦ ਕਰ ਦਿੱਤਾ, ਉਸ ਦਿਨ ਕੋਚਿੰਗ ਖਤਮ ਹੋ ਜਾਂਦੀ ਹੈ ਨਾਲ।
ਜੀ ਜੀ ਜੀ
ਮੈਂ ਅੱਜ ਵੀ ਸਿੱਖ ਰਿਹਾ, ਮੈਂ ਅੱਜ ਵੀ ਵਿਦਿਆਰਥੀ ਹਾਂ ਔਰ ਅੱਜ ਵੀ ਕਰਾਟੇ ਦੀਆਂ ਟੈਕਨੀਕਸ ਸਿੱਖ ਰਿਹਾ।
ਜੀ। ਹੂੰ
ਮੈਂ ਆਪਣੇ ਆਪ ਨੂੰ ਮਾਸਟਰ ਨਹੀਂ ਕਹਿੰਦਾ, I am still student.
ਹੂੰ ਇਹ ਕੋਚਿੰਗ ਦੀ ਆਪਾਂ ਗੱਲ ਕਰ ਰਹੇ ਸੀ, ਕੋਚਿੰਗ ਦੇ ਖੇਤਰ ਵਿੱਚ ਤੁਸੀਂ ਆਏ, ਸੇਵਾਵਾਂ ਦਿੱਤੀਆਂ ਤੇ ਤਜਰਬਾ ਕਿਹੋ ਜਿਹਾ ਰਿਹਾ ਤੇ ਕਿਹੜੇ-ਕਿਹੜੇ ਮੁਕਾਬਲੇ ਦੇ ਵਿੱਚ ਤੁਸੀਂ ਵੇਖੇ ਤੁਹਾਡੇ ਖਿਡਾਰੀ ਪਹੁੰਚੇ, ਤੇ ਉਹਨਾਂ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ।
ਮੈਨੂੰ ਕਹਿੰਦਿਆਂ ਬਹੁਤ ਖੁਸ਼ੀ ਹੁੰਦੀ ਹੈ ਕਿ ਮੈਂ ਸਿਰਫ ਕਰਾਟੇ ਦੇ ਫੀਲਡ 'ਚ ਹੀ ਨਹੀਂ, ਜਿਹੜੇ ਮੇਰੇ ਖਿਡਾਰੀ ਹੈ ਉਹ ਆਪਣੀ ਲਾਈਫ ਦੇ ਫੀਲਡ 'ਚ ਸਕਸੈਸ ਹੋਏ।
ਜੀ ਜੀ ਹੂੰ
ਮੇਰੇ ਕੁਝ ਖਿਡਾਰੀ ਇਸ ਵੇਲੇ ਵਿੰਗ ਕਮਾਂਡਰਸ ਹੈ,
ਅੱਛਾ ਜੀ।
ਕੁਝ ਇਸ ਵੇਲੇ ਐਸਐਸਪੀ ਔਰ ਡੀਆਈਜੀ ਲੈਵਲ ਤੱਕ ਵੀ ਪਹੁੰਚੇ, ਕੁਝ ਬੜੇ ਅੱਛੇ ਅਧਿਆਪਕ ਹੈ।
ਹੂੰ ਹੂੰ ਅੱਛਾ ਜੀ।
ਔਰ ਮੇਰਾ ਬਹੁਤ ਅੱਛਾ ਇੱਕ ਪ੍ਰਿਯ ਸਟੂਡੈਂਟ ਜਗਮੋਹਨ ਵਿਜ ਕਪੂਰਥਲੇ ਤੋਂ ਹੀ ਬਿਲੋਂਗ ਕਰਦਾ ਸੀ, ਅੱਜ ਕੱਲ੍ਹ ਹੁਸ਼ਿਆਰਪੁਰ ਨਿਵਾਸ ਕਰਦਾ ਉਹ।
ਜੀ।
ਉਹ ਵਰਲਡ ਕਰਾਟੇ ਫੈਡਰੇਸ਼ਨ 'ਚ as a referee North India 'ਚ ਪਹਿਲਾ ਬੰਦਾ ਜਿਹੜਾ ਐਜ਼ ਏ ਰੈਫਰੀ ਲੈਵਲ ਤੱਕ ਪਹੁੰਚਿਆ।
ਜੀ ਜੀ।
ਨੈਸ਼ਨਲ ਲੈਵਲ 'ਚ ਗੋਲਡ ਮੈਡਲਿਸਟ ਰਿਹਾ ਕਾਫੀ ਵਾਰੀ, ਇੰਟਰਨੈਸ਼ਨਲ ਖੇਲਿਆ, ਉਸ ਤੋਂ ਬਾਅਦ ਅੱਜ ਕੱਲ੍ਹ ਕੋਚਿੰਗ ਵੀ ਕੀਤੀ ਉਹਨੇ, ਉਸ ਤੋਂ ਬਾਅਦ ਰੈਫਰਸ਼ਿਪ ਰੈਫਰ ਚਲਾ ਗਿਆ ਸ਼ੋਬੇ 'ਚ, ਤੇ ਅੱਜ ਅਮਰੀਕਾ, ਕੈਨੇਡਾ, ਤੁਰਕੀ, ਦੁਬਈ, ਉੱਥੇ ਵਰਲਡ ਕਰਾਟੇ ਫੈਡਰੇਸ਼ਨ ਦੀਆਂ ਲੀਗਸ 'ਚ ਜਾ ਕੇ ਉਹ ਰੈਫਰਸ਼ਿਪ ਕਰਦਾ।
ਹੂੰ ਜੀ ਜੀ। ਹੂੰ ਜੀ।
It's one of proud moment ਜਦੋਂ ਤੁਹਾਡੇ ਸਟੂਡੈਂਟਸ ਇਸ ਲੈਵਲ ਤੱਕ ਖੇਲਣ ਔਰ ਅੱਗੇ ਜਾ ਕੇ ਬੱਚਿਆਂ ਨੂੰ ਖਿਲਾਉਣ ਤੇ ਅੱਛਾ ਮਹਿਸੂਸ ਹੁੰਦਾ ਹੈ।
ਜੀ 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 ਜੀ। ਵਾਕਈ ਕਾਫੀ ਮਾਣ ਵਾਲੀ ਗੱਲ ਇਹ ਵੀ ਹੈ ਕਿ ਜਿੱਥੇ ਕਰਾਟੇ ਦੇ ਖਿਡਾਰੀ ਇੰਨੇ ਜ਼ਿਆਦਾ ਨਹੀਂ ਨਿਕਲਦੇ ਰਹੇ, ਉੱਥੇ ਸਾਡੇ ਖੇਤਰ ਵਿੱਚੋਂ ਇੱਕ ਰੈਫਰੀ ਵੀ ਅੰਤਰਰਾਸ਼ਟਰੀ ਪੱਧਰ 'ਤੇ ਪਹੁੰਚੇ ਨੇ।
ਜੀ
ਕਾਫੀ ਇਸ ਗੱਲ ਦਾ ਵੀ ਮਾਣ ਕਰਨਾ ਬਣਦਾ ਸਮੂਹ ਪੰਜਾਬੀਆਂ ਨੂੰ ਵੀ।
ਜੀ
ਤੇ ਕੋਚ ਵਜੋਂ ਜਦੋਂ ਆਪਾਂ ਤਜਰਬੇ ਦੀ ਗੱਲ ਕਰਦੇ ਹੋ, ਸੁਭਾਵਿਕ ਤੌਰ 'ਤੇ ਤੁਸੀਂ ਵਿਦੇਸ਼ਾਂ ਵਿੱਚ ਵੀ ਗਏ ਹੋ, ਕਿਹੋ ਜਿਹਾ ਤਜਰਬਾ ਕੀ ਮਹਿਸੂਸ ਕਰਦੇ ਹੋ?
ਜੀ ਸਰ,
ਉੱਥੋਂ ਦੀ ਖੇਡ ਤੇ ਸਾਡੀ ਖੇਡ, ਇਹਦੇ ਵਿੱਚ ਕੀ ਫਰਕ ਆ, ਕਿੰਨਾ ਸੁਧਾਰ ਕੀਤਾ ਜਾ ਸਕਦਾ ਹੈ ਤਕਨੀਕ ਪੱਖੋਂ ਜਾਂ ਮਾਹੌਲ ਪੱਖੋਂ?
ਤਕਨੀਕ ਪੱਖੋਂ ਤੇ ਖੈਰ ਕੋਚਿੰਗ ਚਲਦੀ ਰਹਿੰਦੀ ਹੈ, ਬਟ ਥੋੜਾ ਫਾਈਨੈਂਸ਼ੀਅਲੀ ਪਲੱਸ ਡਿਸਪਲਿਨ ਸਾਡੇ ਇੱਥੇ ਥੋੜਾ ਘੱਟ ਹੈ।
ਜੀ ਹੂੰ ਜੀ ਘੱਟ ਹੈ।
ਦੇਖਣ ਨੂੰ ਮਿਲਦਾ ਹੈ, ਮੈਂ ਪੰਜਾਬ ਪੁਲਿਸ ਨੂੰ ਵੀ ਟ੍ਰੇਨਿੰਗ ਦਿੰਦਾ ਰਿਹਾ,
ਹੂੰ
ਸੈਨਿਕ ਸਕੂਲ 'ਚ ਵੀ ਮੈਂ ਟ੍ਰੇਨਿੰਗ ਦਿੱਤੀ ਹੈ, ਜਿੱਥੋਂ ਮੈਂ ਦੱਸਿਆ ਮੇਰੇ ਕੁਝ ਸਟੂਡੈਂਟਸ ਇਸ ਵੇਲੇ ਵਿੰਗ ਕਮਾਂਡਰਸ ਔਰ ਮੇਜਰ ਤੱਕ ਰੈਂਕ ਤੇ ਪਹੁੰਚੇ।
ਹੂੰ ਜੀ ਜੀ।
ਇੰਟਰਨੈਸ਼ਨਲ ਲੈਵਲ ਤੇ ਅਮਰੀਕਨ ਮਰੀਨਸ ਨੂੰ ਮੈਂ ਟ੍ਰੇਨਿੰਗ ਦਿੰਦਾ ਰਿਹਾ ਇਕਾਨਵੇਂ ਬਾਨਵੇਂ 'ਚ।
ਜੀ।
ਫਿਲੀਪੀਨ 'ਚ ਸੂਬਿਕ ਨਾਮ ਦੀ ਇੱਕ ਅਮਰੀਕਨ ਬੇਸ ਸੀਗਾ, ਨੇਵੀ ਬੇਸ ਸੀਗਾ, ਉੱਥੇ ਮਰੀਨਸ ਦੀ ਟ੍ਰੇਨਿੰਗ ਮੇਰੇ ਅੰਡਰ ਸੀ, ਜਿਹਦੇ ਲਈ ਮੈਂ ਫਿਲੀਪਾਈਨ ਗਿਆ ਸੀ।
ਜੀ। ਹੂੰ ਜੀ।
ਉਸ ਤੋਂ ਬਾਅਦ ਫਿਲੀਪੀਨ ਪ੍ਰੈਜ਼ੀਡੈਂਟ ਸਿਕਿਉਰਿਟੀ ਦੀ ਟ੍ਰੇਨਿੰਗ ਵੀ ਥੋੜੀ ਦੇਰ ਮੇਰੇ ਕੋਲ ਰਹੀ, ਉਹਨਾਂ ਨੂੰ ਵੀ ਮੈਂ ਟ੍ਰੇਨਿੰਗ ਦਿੱਤੀ ਹੈ।
ਅੱਛਾ ਜੀ।
ਸੋ ਇਸ ਤਰ੍ਹਾਂ ਕਾਫੀ ਅੱਛੇ ਰੈਂਕਸ ਤੇ ਮੈਂ ਟ੍ਰੇਨਿੰਗ ਦਿੱਤੀ ਹੈ ਫੋਰਸਿਸ ਨੂੰ, ਡਿਫੈਂਸਿਸ ਨੂੰ, ਨੈਸ਼ਨਲ ਟੀਮਸ ਨੂੰ, ਜਿਨ੍ਹਾਂ 'ਚ ਮੇਰਾ ਐਕਸਪੀਰੀਅੰਸ ਅੱਛਾ ਰਿਹਾ ਔਰ ਮੇਰੇ ਅੱਛੇ ਇੰਟਰਨੈਸ਼ਨਲ ਬੱਚੇ ਇੰਟਰਨੈਸ਼ਨਲ ਪਲੇਅਰ ਬਣੇ, ਖੇਲੇ।
ਜੀ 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 ਜੀ।
ਮੈਂ ਧੰਨਵਾਦ ਦੇਵਾਂਗਾ ਆਪਣੇ ਪੇਰੈਂਟਸ ਦਾ, ਸਮੂਹ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਉਸ ਵੇਲੇ, ਮੈਨੂੰ ਸਰਾਹਿਆ, ਮੇਰੀ ਗੇਮ ਅੱਛੀ ਹੋਈ ਤੇ ਮੈਂ ਇੱਥੇ ਤੱਕ ਪਹੁੰਚਿਆ।
ਹੂੰ ਜੀ ਜੀ। ਤੇ ਇੱਥੋਂ ਤੱਕ ਤੁਸੀਂ ਪਹੁੰਚੇ, ਪਰ ਤੁਹਾਡਾ ਸਫ਼ਰ ਇਹ ਤੋਂ ਅੱਗੇ ਵੀ ਚੱਲਦਾ ਰਿਹਾ। ਫਿਰ ਤੁਸੀਂ ਆਏ ਹੋ ਮੈਨੇਜਮੈਂਟ ਦੇ ਖੇਤਰ ਵਿੱਚ, ਉਹਦੇ ਬਾਰੇ ਵੀ ਆਪਾਂ ਜ਼ਰੂਰ ਦਰਸ਼ਕਾਂ ਨੂੰ ਦੱਸੀਏ, ਕਿਉਂਕਿ ਖਿਡਾਰੀ ਪੱਖ ਆਪਾਂ ਵਿਚਾਰ ਲਿਆ, ਕੋਚਿੰਗ ਦੇ ਸਫ਼ਰ ਦੀ ਵੀ ਗੱਲ ਹੋ ਗਈ, ਹੁਣ ਆਪਾਂ ਗੱਲ ਕਰੀਏ ਤੁਹਾਡਾ ਮੈਨੇਜਮੈਂਟ ਦੇ ਖੇਤਰ ਵਿੱਚ ਜੋ ਯੋਗਦਾਨ ਹੈ।
ਜੀ ਸਰ।
ਸਭ ਤੋਂ ਪਹਿਲਾਂ ਤਾਂ ਮੈਨੇਜਮੈਂਟ ਬਾਰੇ ਜ਼ਰੂਰ ਦੱਸੀਏ ਕਿ ਇਹ ਤੋਂ ਕੀ ਭਾਵ ਆ ਤੇ ਕਿਹੋ ਜਿਹੀ ਜ਼ਿੰਮੇਵਾਰੀ ਹੁੰਦੀ ਹੈ, ਇਹਦੇ ਵਿੱਚ ਕੀ ਕਾਰਜ ਹੁੰਦੇ ਨੇ।
ਮੈਨੇਜਮੈਂਟ 'ਚ ਆ ਕੇ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ। ਕੋਚ ਦੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਪਲੇਅਰ ਨੂੰ ਤਿਆਰ ਕਰਨਾ ਸਿਰਫ।
ਅੱਛਾ ਜੀ। ਜੀ ਜੀ।
ਮੈਨੇਜਮੈਂਟ 'ਚ ਆ ਕੇ ਸਾਰਾ ਖੇਤਰ ਤੁਹਾਡੇ ਤੇ ਆ ਜਾਂਦਾ, ਫਾਈਨੈਂਸ਼ੀਅਲ, ਸੋਸ਼ਲ, ਬੱਚੇ ਦੀ ਐਕਟੀਵਿਟੀਜ਼, ਬੱਚੇ ਦੇ ਘਰ ਦਾ ਮਾਹੌਲ ਕੀ ਹੈ, ਉਹਦੀ ਪ੍ਰੋਗਰੈਸ ਕਿਵੇਂ ਹੋਏਗੀ, ਬਹੁਤ ਸਾਰੇ ਅਲੱਗ-ਅਲੱਗ ਖੇਤਰ ਹੈ ਜਿਨ੍ਹਾਂ ਤੇ ਤੁਹਾਨੂੰ ਧਿਆਨ ਦੇਣਾ ਪੈਂਦਾ।
ਹੂੰ ਹੂੰ ਜੀ।
ਜਦੋਂ ਤੁਸੀਂ ਕੋਚਿੰਗ ਚਾਹੁੰਦੇ ਹੋ ਉਦੋਂ ਤੁਹਾਡੇ ਨਾਲ ਪ੍ਰੋਬਲਮਸ ਹੁੰਦੀ ਹੈ, ਸਾਡੇ ਕੋਲ ਫੰਡ ਅਵੇਲੇਬਲ ਨਹੀਂ ਹੈ, ਸਾਨੂੰ ਇਕਵਿਪਮੈਂਟਸ ਪ੍ਰੋਪਰ ਨਹੀਂ ਮਿਲ ਰਹੇ ਜਾਂ ਅਵੇਲੇਬਲ ਹੀ ਨਹੀਂ ਹੈ ਇੱਥੇ ਹਿੰਦੁਸਤਾਨ 'ਚ।
ਹੂੰ ਹਾਂਜੀ ਹਾਂਜੀ ਹਾਂਜੀ।
ਪਰ ਜਦੋਂ ਤੁਸੀਂ ਮੈਨੇਜਮੈਂਟ ਆਉਂਦੇ ਹੋ ਫਿਰ ਤੁਹਾਨੂੰ ਪਤਾ ਲੱਗਦਾ ਵੀ ਇਹ ਕਿਵੇਂ ਕਿੱਦਾਂ ਕੀਤਾ ਜਾ ਸਕਦਾ। ਸੋ ਮੈਂ ਪਹਿਲਾਂ ਪਲੇਅਰ ਰਿਹਾ, ਫਿਰ ਕੋਚ ਰਿਹਾ, ਬੜੀ ਅੱਛੀ ਤਰ੍ਹਾਂ ਪਤਾ ਸੀਗਾ ਕਿ ਕੀ ਚੀਜ਼ ਦੀ ਜ਼ਰੂਰਤ ਹੈ ਔਰ ਕਿਵੇਂ ਖਿਲਾਇਆ ਜਾ ਸਕਦਾ ਬੱਚਿਆਂ ਨੂੰ।
ਹੂੰ ਜੀ। ਜੀ।
ਉਧਰੋਂ ਹੁੰਦੇ ਹੋਏ ਹੁਣ ਵਾਹਿਗੁਰੂ ਦੀ ਬਹੁਤ ਕਿਰਪਾ, ਬੜੇ ਅੱਛੇ ਦੋਸਤ ਔਰ ਬਹੁਤ ਅੱਛਾ ਐਟਮੋਸਫੇਅਰ ਮੈਨੂੰ ਮਿਲਿਆ।
ਹੂੰ
ਫਾਈਨੈਂਸ਼ੀਅਲੀ ਮੈਨੂੰ ਕਦੀ ਵੀ ਦਿੱਕਤ ਨਹੀਂ ਆਈ।
ਜੀ।
ਮੇਰੇ ਕੋਲ ਅੱਛੇ ਇਕਵਿਪਮੈਂਟਸ ਹੈ ਜਿਨ੍ਹਾਂ ਨੂੰ ਮੈਂ ਇਸ ਵੇਲੇ ਆਪਣੇ ਸਟੂਡੈਂਟਸ ਨੂੰ ਦੇ ਕੇ ਉਹਨਾਂ ਨੂੰ ਤਿਆਰ ਕਰ ਰਹੇ ਹਾਂ ਔਰ ਮੇਰੇ ਬੜੇ ਅੱਛੇ ਇੰਟਰਨੈਸ਼ਨਲ ਪਲੇਅਰਸ ਤਿਆਰ ਹੋਏ, ਏਸ਼ੀਆ ਲੈਵਲ ਤੱਕ ਦੇ ਪਲੇਅਰ ਮੇਰੇ ਸਟੂਡੈਂਟਸ ਨਿਕਲੇ ਹੈ ਇੱਥੋਂ ਤੇ ਉਮੀਦ ਹੈ ਅੱਗੇ ਵਰਲਡ ਲੈਵਲ ਤੇ ਵੀ ਅਸੀਂ ਜ਼ਰੂਰ ਖੇਲਾਂਗੇ।
ਜੀ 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 ਜੀ।
ਮੈਂ ਡਿਸਟ੍ਰਿਕਟ ਕਰਾਟੇ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਰਿਹਾ, ਫਿਰ ਪੰਜਾਬ ਕਰਾਟੇ ਐਸੋਸੀਏਸ਼ਨ ਦਾ ਵਰਕਿੰਗ ਪ੍ਰੈਜ਼ੀਡੈਂਟ ਰਿਹਾ।
ਹੂੰ ਜੀ।
ਉਸ ਤੋਂ ਬਾਅਦ ਅੱਜਕੱਲ੍ਹ ਗੋਜੂ ਰਿਊ ਕਰਾਟੇ do ਸਾਂਚਨ ਇੰਟਰਨੈਸ਼ਨਲ ਦਾ ਮੈਂ ਇੰਟਰਨੈਸ਼ਨਲ ਕੋਚ ਵੀ ਹਾਂ ਤੇ ਪ੍ਰੈਜ਼ੀਡੈਂਟ ਵੀ ਹਾਂ।
ਜੀ।
ਤੇ All India Goju Ryu National Karate Federation 'ਚ ਐਜ਼ ਏ ਵਾਈਸ ਚੇਅਰਮੈਨ ਮੈਂ ਕੰਮ ਕਰ ਰਿਹਾ ਔਰ ਪੰਜਾਬ ਗੋਜੂ ਰਿਊ ਕਰਾਟੇ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ, ਆਲ ਇੰਡੀਆ ਕਰਾਟੇ ਫੈਡਰੇਸ਼ਨ ਉਹਦਾ ਵੀ ਮੈਂ ਪ੍ਰੈਜ਼ੀਡੈਂਟ ਹਾਂ।
ਹੂੰ ਜੀ। ਜੀ। ਜੀ।
ਸੋ ਕਾਫੀ ਆਰਗੇਨਾਈਜੇਸ਼ਨਸ ਜਿਨ੍ਹਾਂ ਨੂੰ ਮੈਂ ਸਰਪ੍ਰਸਤੀ ਕਰ ਰਿਹਾ ਉਹਨਾਂ ਦੀ ਔਰ ਉਹਨਾਂ ਲਈ ਵਰਕ ਕਰ ਰਿਹਾ।
ਜੀ। ਸੋ ਬਹੁਤ ਸਾਰੇ ਅਹੁਦਿਆਂ ਉੱਪਰ ਜ਼ਿੰਮੇਵਾਰੀ ਤੁਸੀਂ ਨਿਭਾ ਰਹੇ ਹੋ ਤੇ ਸਾਰਿਆਂ ਉੱਪਰ ਸਫਲਤਾਪੂਰਵਕ ਕੰਮ ਕਰ ਰਹੇ ਹੋ ਤੇ ਤੁਹਾਡੀ ਇਹ ਮੁਹਾਰਤ ਆਉਣ ਵਾਲੇ ਸਮੇਂ ਵਿੱਚ ਚਮਕਣ ਵਾਲੇ ਖਿਡਾਰੀਆਂ ਤੱਕ ਵੀ ਪਹੁੰਚ ਰਹੀ ਹੈ।
ਜੀ ਸਰ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਜਦੋਂ ਖਿਡਾਰੀਆਂ ਦੀ ਗੱਲ ਹੁੰਦੀ ਹੈ, ਕੋਚਿੰਗ ਦਾ ਜ਼ਿਕਰ ਹੋ ਗਿਆ, ਮੈਨੇਜਮੈਂਟ ਦਾ ਜ਼ਿਕਰ ਹੋ ਗਿਆ, ਜਿਹੜੇ ਖਿਡਾਰੀ ਆਉਂਦੇ ਨੇ ਤੁਹਾਡੇ ਕੋਲ, ਉਹਨਾਂ ਵਿੱਚ ਤੁਸੀਂ ਕਿਹੜੇ ਗੁਣ ਵੇਖਦੇ ਹੋ ਕਿ ਆਹ ਬੱਚਾ ਜਿਹੜਾ ਆ ਇਹ ਵਧੀਆ ਖਿਡਾਰੀ ਬਣ ਸਕਦਾ, ਕਰਾਟੇ ਦਾ ਨਿਪੁੰਨ ਖਿਡਾਰੀ ਬਣ ਸਕਦਾ, ਉਹਦੇ ਅੰਦਰ ਕਿਹੜੇ ਗੁਣ ਹੋਣੇ ਜ਼ਰੂਰੀ ਹੈ?
ਡਿਸਪਲਿਨ ਸਭ ਤੋਂ ਜ਼ਰੂਰੀ ਹੈ।
ਜੀ।
ਅਗਰ ਤੁਸੀਂ ਡਿਸਪਲਿਨ ਨਹੀਂ ਹੈ, ਤੁਸੀਂ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦੇ।
ਹੂੰ ਜੀ। ਹੂੰ
ਸੈਕੰਡ ਹੈ ਆਨਰ। ਅਗਰ ਤੁਸੀਂ ਆਪਣੇ ਦੇ ਵੱਡੇ ਦੀ ਰਿਸਪੈਕਟ ਨਹੀਂ ਕਰ ਸਕਦੇ, ਆਪਣੇ ਗੁਰੂਆਂ ਦੀ ਰਿਸਪੈਕਟ ਨਹੀਂ ਕਰ ਸਕਦੇ, I don't think so ਕਿ ਕੋਈ ਵੀ ਬੰਦਾ ਰਾਈਜ਼ ਕਰ ਸਕਦਾ।
ਹੂੰ ਜੀ।
ਸਭ ਤੋਂ ਜ਼ਰੂਰੀ ਹੈ ਤੁਹਾਡਾ ਮੋਰਲ ਕਰੈਕਟਰ। ਕਰੈਕਟਰ ਦਾ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਤੁਹਾਡਾ ਕਰੈਕਟਰ ਬਹੁਤ ਉੱਚ ਪੱਧਰ ਦਾ ਹੋਣਾ ਚਾਹੀਦਾ।
ਜੀ।
ਡੈਡੀਕੇਸ਼ਨ, ਡਿਸਪਲਿਨ, ਡਿਟਰਮੀਨੇਸ਼ਨ, ਇਹ ਤਿੰਨ ਕੀਜ਼ ਹੈ ਜਿਹੜੀਆਂ ਕਰਾਟੇ 'ਚ ਬਹੁਤ ਜ਼ਰੂਰੀ ਹੈ।
ਜੀ।
ਜਿਹੜਾ ਬੰਦਾ ਆਪਣੇ ਆਪ ਨੂੰ ਝੂਠ ਬੋਲ ਲੈਂਦਾ ਔਰ ਇਹ ਮੰਨ ਲੈਂਦਾ ਵੀ ਹਾਂ ਨਹੀਂ ਇਹ ਠੀਕ ਹੈ, ਅੱਜ ਕੋਈ ਗੱਲ ਨਹੀਂ ਕੱਲ੍ਹ ਕਰ ਲਾਂਗੇ, ਉਹ ਬੰਦਾ ਕਰਾਟੇ ਦੀ ਫੀਲਡ 'ਚ ਨਾ ਆਵੇ।
ਹੂੰ ਹੂੰ ਜੀ। ਸੋ ਅਨੁਸ਼ਾਸਨ ਦਾ ਹੋਣਾ ਬਹੁਤ ਜ਼ਰੂਰੀ ਤੁਸੀਂ ਦੱਸ ਰਹੇ ਹੋ।
ਅਨੁਸ਼ਾਸਨ ਦਾ ਹੋਣਾ ਬਹੁਤ ਜ਼ਰੂਰੀ, ਕੰਪਲਸਰੀ ਜਿਹਨੂੰ ਕਹਿ ਲਓ।
ਜੀ। ਤੇ ਮਾਣ ਸਤਿਕਾਰ ਦੀ ਭਾਵਨਾ, ਖਾਸ ਕਰ ਵੱਡਿਆਂ ਲਈ ਸਤਿਕਾਰ ਦੀ ਭਾਵਨਾ, ਇਹ ਵੀ ਤੁਸੀਂ ਜ਼ਰੂਰੀ ਮੰਨਦੇ ਹੋ।
ਹਮੇਸ਼ਾ ਹਮੇਸ਼ਾ। ਮਾਰਸ਼ਲ ਗੇਮ ਹੈ, ਸੋ ਤੁਹਾਡਾ ਪੇਸ਼ੈਂਸ ਹੋਣਾ ਬਹੁਤ ਜ਼ਰੂਰੀ ਹੈ ਤੁਹਾਡੇ 'ਚ।
ਹੂੰ ਜੀ।
ਈਗਰਨੈਸ ਨਹੀਂ ਹੋਣੀ ਚਾਹੀਦੀ।
ਹਾਂਜੀ।
ਜਦੋਂ ਤੁਸੀਂ ਖੇਡਦੇ ਹੋ, ਕਿਉਂਕਿ ਮਾਰਸ਼ਲ ਗੇਮ ਹੈ, ਉਹਦੇ ਨਾਲ ਕਿਸੇ ਨੂੰ ਸੱਟ ਵੀ ਲੱਗ ਸਕਦੀ ਹੈ।
ਹੂੰ
ਕੰਟਰੋਲ ਕਰਨਾ, ਕੰਟਰੋਲ ਕਰਕੇ ਖੇਲਣਾ, ਛੋਟੇ ਨੂੰ ਪਿਆਰ ਕਰਨਾ, ਵੱਡਿਆਂ ਨੂੰ ਰਿਸਪੈਕਟ ਦੇਣੀ ਆਲਵੇਜ਼, ਔਰ ਆਪਣੇ ਬਜ਼ੁਰਗਾਂ ਦਾ ਹਮੇਸ਼ਾ ਸਤਿਕਾਰ ਕਰਨਾ।
ਹਾਂਜੀ। ਹੂੰ ਜੀ। ਬਹੁਤ ਜ਼ਰੂਰੀ ਨੁਕਤਾ ਤੁਸੀਂ ਦੱਸਿਆ ਕਿ ਕਰਾਟੇ ਦੀ ਖੇਡ ਵਿੱਚ ਭਾਵੇਂ ਵਿਰੋਧੀ ਦੇ ਉੱਪਰ ਹੱਲਾ ਬੋਲਣਾ, ਹਮਲਾ ਕਰਨਾ ਆ, ਪਰ ਨੁਕਸਾਨ ਨਹੀਂ ਪਹੁੰਚਾਉਣਾ ਤੇ ਠਰਮਾ ਹੋਣਾ ਜ਼ਰੂਰੀ ਹੈ।
ਤੁਹਾਡੇ ਕੋਲ ਜੀ।
ਤੇ ਬਹੁਤ ਇਹ ਦੋਨਾਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਣਾ ਇਹਦਾ ਮਤਲਬ ਜ਼ਰੂਰੀ ਹੁੰਦਾ।
ਇੱਕ ਕਹਾਵਤ ਹੈ, ਕਹਿੰਦੇ ਜੀ ਤੁਸੀਂ ਜੰਗ ਕਿਉਂ ਸਿੱਖਦੇ ਹੋ, ਹਾਲਾਂਕਿ ਰੋਜ਼ ਜੰਗ ਨਹੀਂ ਲੜੀ ਜਾਂਦੀ।
ਹੂੰ ਹਾਂਜੀ ਹਾਂਜੀ।
ਉਹ ਕਹਿੰਦਾ ਜੀ ਬਾਗ 'ਚ ਇੱਕ ਯੋਧੇ ਦਾ ਹੋਣਾ
ਹੂੰ
ਹੋ ਸਕਦਾ ਹੈ, ਬਟ ਇੱਕ ਜੰਗ 'ਚ ਮਾਲੀ ਦਾ ਹੋਣਾ ਸਿਰਫ ਉਹ ਪਾਇਦਾਰ ਨਹੀਂ।
ਹੂੰ
ਤੁਸੀਂ ਯੋਧੇ ਹੋ ਕੇ ਮਾਲੀ ਦਾ ਕੰਮ ਕਰ ਸਕਦੇ ਹੋ, ਪਰ ਮਾਲੀ ਹੋ ਕੇ ਯੋਧਾ ਬਣਨਾ ਮੁਸ਼ਕਲ ਹੋ ਜਾਂਦਾ।
ਹੂੰ
ਸੋ ਇਸ ਕਰਕੇ ਯੋਧੇ ਬਣੋ ਔਰ ਮਾਲੀ ਵੀ ਬਣੋ।
ਜੀ ਜੀ ਜੀ। ਤੇ ਇਸੇ ਗੱਲ ਦੇ ਨਾਲ ਆਪਾਂ ਇੱਕ ਹੋਰ ਗੱਲ ਜੋੜਾਂਗੇ, ਨਾਲ ਜੁੜਦਾ ਹੀ ਸਵਾਲ ਇਹ ਵੀ ਬਣਦਾ ਹੈ ਕਿ ਕਰਾਟੇ ਦੀ ਖੇਡ ਜਿਹੜੀ ਹੈ ਉਹਦੇ ਵਿੱਚ ਖਿਡਾਰੀ ਦੇ ਕੋਲ ਜਦੋਂ ਆਪਾਂ ਗੱਲ ਕਰਦੇ ਹਾਂ ਰੁਤਬੇ ਦੀ ਜਾਂ ਮੁਕਾਮ ਦੀ, ਤਾਂ ਇਹਦੇ ਵਿੱਚ ਵੱਖ-ਵੱਖ ਬੈਲਟ ਹੁੰਦੀਆਂ ਨੇ।
ਜੀ ਸਰ,
ਤੇ ਆਮ ਲੋਕ ਜਦੋਂ ਕਰਾਟੇ ਬਾਰੇ ਸਕੂਲਾਂ 'ਚ ਵੀ ਬੱਚੇ ਵੀ ਇਹਦੇ ਬਾਰੇ ਸੁਣਦੇ ਤਾਂ ਬੈਲਟ ਨੂੰ ਪਹਿਲਾਂ ਵੇਖਦੇ ਆ, ਬੈਲਟ ਵੱਲ ਧਿਆਨ ਜਾਂਦਾ।
ਜੀ ਸਰ।
ਸੋ ਬੈਲਟਾਂ ਬਾਰੇ ਕੀ ਦੱਸਣਾ ਚਾਹੋਗੇ, ਇਸ ਖੇਡ ਦੇ ਵਿੱਚ ਜੋ ਹੁੰਦੀਆਂ ਨੇ ਉਹਨਾਂ ਦਾ ਕੀ ਸਿਧਾਂਤ ਹੁੰਦਾ, ਕੀ ਸੰਕਲਪ ਹੈ?
ਜਿਸ ਤਰ੍ਹਾਂ ਸਕੂਲ ਔਰ ਕਾਲਜਿਸ ਦੀ ਪੜ੍ਹਾਈ ਹੈ, ਇਸੇ ਹੀ ਤਰ੍ਹਾਂ ਕਰਾਟੇ ਦੀ ਇੱਕ ਆਪਣੀ ਪੜ੍ਹਾਈ ਹੈ।
ਹਾਂਜੀ ਜੀ।
ਇਹਦੇ 'ਚ ਵੀ ਸਕੂਲ ਔਰ ਕਾਲਜਿਸ ਹੈਗੇ।
ਹੂੰ
ਸਕੂਲ ਲੈਵਲ ਤੇ ਅਸੀਂ ਕਹਿੰਦੇ ਹਾਂ ਕਿਊ ਬੈਲਟਸ, ਇਹ ਲੋ ਦਰਜੇ ਦੀਆਂ ਬੈਲਟਸ ਹੈ, ਜਿੱਦਾਂ ਪ੍ਰਾਇਮਰੀ ਸਕੂਲ, ਸੈਕੰਡਰੀ ਸਕੂਲ ਔਰ ਹਾਈ ਸਕੂਲ ਤੱਕ, ਹਾਈ ਸੈਕੰਡਰੀ ਸਕੂਲ ਤੱਕ ਕਿਊ ਬੈਲਟਸ ਚੱਲਦੀਆਂ।
ਜੀ। ਹੂੰ ਜੀ।
ਉਹਦੇ 'ਚ ਵੱਖ-ਵੱਖ ਕਲਰ ਦੀਆਂ ਬੈਲਟਾਂ ਦਿੱਤੀਆਂ ਜਾਂਦੀਆਂ।
ਹੂੰ
ਸਭ ਤੋਂ ਪਹਿਲਾਂ ਵਾਈਟ ਬੈਲਟ, ਤੁਹਾਡਾ ਬ੍ਰੇਨ ਇਹਦੇ ਲਈ ਹਜੇ ਬਿਲਕੁਲ ਪਲੇਨ ਹੈ, ਉਹਦੇ 'ਚ ਕੁਝ ਨਹੀਂ ਹੈ।
ਜੀ। ਹੂੰ ਜੀ।
ਫਿਰ ਆਉਂਦੀ ਹੈ ਵਾਈਟ ਬੈਲਟ ਬਲੈਕ ਬਾਰ, ਉਹਦੇ ਉੱਪਰ ਇੱਕ ਬਲੈਕ ਕਲਰ ਦੀ ਸਟ੍ਰਾਈਪ ਲਾ ਦਿੱਤੀ ਜਾਂਦੀ ਹੈ। ਤੁਸੀਂ ਜ਼ਮੀਨ ਨੂੰ ਖੋਦ ਰਹੇ ਹੋ ਔਰ ਤੁਹਾਨੂੰ ਉਹਦੇ ਚੋਂ ਕੁਝ ਮਿਲਿਆ ਹੈ।
ਹੂੰ ਜੀ।
ਫਿਰ ਸੈਕਿੰਡ ਬਾਰ, ਤੁਸੀਂ ਦੋਵਾਂ ਹੱਥਾਂ ਨਾਲ ਮਿਹਨਤ ਕਰ ਰਹੇ ਹੋ ਤੇ ਜ਼ਮੀਨ ਨੂੰ, ਆਪਣੇ ਦਿਮਾਗ ਨੂੰ ਖੋਜ ਖੋਜ ਰਹੇ ਹੋ, ਮਿਹਨਤ ਕਰ ਰਹੇ ਹੋ ਤਾਂ ਕਿ ਕੁਝ ਮਿਲੇ।
ਹੂੰ ਜੀ।
Then ਉਹਨੂੰ ਮਿਲਦਾ ਹੈ ਗੋਲਡ, ਯੈਲੋ, ਯੈਲੋ ਨਾਲ ਰਿਪਰੈਜ਼ੈਂਟ ਕਰਦੇ ਆ ਉਹਨੂੰ, ਕਿਉਂਕਿ ਸੋਨੇ ਦਾ ਆਪਣਾ ਰੰਗ ਯੈਲੋ ਨਾਲ ਮੇਲ ਖਾਂਦਾ ਹੈ।
ਹੂੰ ਜੀ। ਹੂੰ ਹੂੰ ਹਾਂਜੀ।
ਫਸਟ ਬੈਲਟ ਯੈਲੋ ਕਲਰ ਦੀ, ਉਸ ਤੋਂ ਬਾਅਦ ਯੈਲੋ ਦੇ ਉੱਪਰ ਇੱਕ ਬਾਰ ਲੱਗਦੀ ਹੈ ਕਿ ਉਹਨੇ ਕੁਝ ਬੋਇਆ ਜਾ ਕੇ ਜ਼ਮੀਨ 'ਚ।
ਹੂੰ
Then green colour ਦੀ ਬੈਲਟ, ਉਹ
ਉਪਜ ਗਿਆ, ਕੁਝ ਉਪਜਿਆ।
ਉਪਜਿਆ। ਔਰ ਉਦੋਂ ਸੋਚਿਆ ਜਾਂਦਾ ਸੀ ਸ਼ਾਇਦ ਟਰੀ ਬਹੁਤ ਉੱਚਾ ਹੈ, ਟਰੀ ਪਹਾੜਾਂ ਦੇ ਉੱਪਰ ਵੀ ਟਰੀ ਹੈ ਤੇ ਟਰੀ ਦੀ ਜਿਹੜੀ ਹੁੰਦਾ ਬੜੀ ਉੱਚੀ ਤੱਕ ਜਾਂਦੀ ਹੈ।
ਹੂੰ ਜੀ।
ਉੱਪਰ ਪਹੁੰਚ ਕੇ ਜਦੋਂ ਟਰੀ ਦੇ ਉੱਪਰ ਬੈਠਦਾ, ਫਿਰ ਦੇਖਦਾ ਨਹੀਂ, ਹਜੇ ਨਹੀਂ, ਇਹਦੇ ਉੱਪਰ ਨੀਲੇ ਰੰਗ ਦਾ ਅਸਮਾਨ ਹੈ, ਮੈਂ ਅਸਮਾਨ ਫੜਨਾ।
ਹੂੰ ਜੀ।
ਫਿਰ ਉਹ ਗ੍ਰੀਨ ਬੈਲਟ ਵਾਈਟ ਬਾਰ, ਕਿਉਂਕਿ ਜਿਹੜਾ ਅਸਮਾਨ ਦਾ ਕਲਰ ਹੈ ਉਹਨੂੰ ਅਸੀਂ ਵਾਈਟ ਨਾਲ ਰਿਪਰੈਜ਼ੈਂਟ ਕਰਦੇ ਹਾਂ, ਵਾਈਟ ਬਾਰ।
ਜੀ।
Then blue ਤੇ ਫਾਈਨਲੀ ਪਹੁੰਚ ਕੇ ਫਿਰ ਉੱਪਰ ਦੇਖਦਾ, ਨਹੀਂ ਇਹ ਵੀ ਨਹੀਂ, ਉੱਪਰ ਸਨ ਹੈ, ਸੂਰਜ ਦਾ ਤੇਜ਼ ਪ੍ਰਕਾਸ਼ ਉੱਪਰ ਹੈ।
ਹੂੰ ਜੀ।
ਫਿਰ ਉਹ ਕੋਸ਼ਿਸ਼ ਕਰਦਾ ਸਨ ਫੜਨ ਦੀ। ਫਿਰ ਵਾਈਟ ਬਾਰ ਦਿੱਤੀ ਜਾਂਦੀ ਹੈ ਬਲੂ 'ਚ, ਫਿਰ ਫਾਈਨਲੀ ਆ ਕੇ ਉਹ ਸਨ ਫੜਦਾ।
ਜੀ। ਜੀ।
ਬਰਾਊਨ ਬੈਲਟ, ਹੌਟੈਸਟ ਕਲਰ ਜਿਹੜਾ ਹੈ ਉਹ ਬਰਾਊਨ ਬੈਲਟ ਮੰਨਿਆ ਜਾਂਦਾ।
ਜੀ।
ਫਿਰ ਉਹ ਜਿਹੜਾ ਬੇਸਿਕ ਉਹਨੇ ਸ਼ੁਰੂ ਚ ਲੱਭਿਆ ਹੁੰਦਾ ਗੋਲਡ, ਉਹਨੂੰ ਤਪਾਉਂਦਾ ਉੱਥੇ ਜਾ ਕੇ, ਆਪਣੇ ਬੇਸ 'ਚ ਮਾਸਟਰੀ ਕਰਦਾ।
ਹੂੰ ਹਾਂਜੀ। ਹੂੰ
ਉਸ ਵੇਲੇ ਹੀ ਬਿਕਮ ਬਲੈਕ ਬੈਲਟ।
ਜੀ।
ਉਹ ਕਾਲਜ ਦੀ ਫਸਟ ਕਲਾਸ ਹੈ ਉਹਦੀ, ਤੇ ਉੱਥੋਂ ਉਹਦੀ ਟੀਚਿੰਗ ਦਾ ਸਫ਼ਰ ਵੀ ਸ਼ੁਰੂ ਹੋ ਸਕਦਾ ਹੈ ਅਗਰ ਚਾਵੇ ਤੇ।
ਹੂੰ ਹੂੰ
ਕਿਸੇ ਵੀ ਕੋਚ ਦਾ, ਅੱਛੇ ਕੋਚ ਦਾ ਬਲੈਕ ਬੈਲਟ ਹੋਣਾ ਜ਼ਰੂਰੀ ਮੰਨਿਆ ਜਾਂਦਾ।
ਜੀ।
ਸੋ ਇੱਥੋਂ ਸਫ਼ਰ ਹੁੰਦਾ ਹੈ ਕੋਚ ਦਾ।
ਜੀ। ਸੋ ਕਾਲੀ ਜਿਹੜੀ ਕਾਲੇ ਰੰਗ ਦੀ ਬੈਲਟ ਆ, ਉਹਨੂੰ ਸੰਪੂਰਨ ਮੰਨਿਆ ਜਾਂਦਾ ਹੈ ਕਿ ਮੁਹਾਰਤ ਹੋ ਗਈ ਹੈ।
ਉਹਨੂੰ ਕਾਲਜ ਲੈਵਲ ਤੇ, ਕਾਲਜ ਉਹਦੇ ਚ ਵੀ ਅੱਗੇ ਦਸ ਡਿਗਰੀਆਂ ਨੇ, Black belt first dan, second dan, third dan, fourth dan, fifth dan, ਦਸ ਤੱਕ ਚੱਲਦੀਆਂ ਨੇ।
ਜੀ। ਜੀ। ਜੀ।
ਉਹਨਾਂ 'ਚ ਵੀ ਅੱਗੇ ਕਲਰ ਚੇਂਜ ਹੁੰਦੇ ਨੇ। ਫਿਫਥ ਤੇ ਜਾ ਕੇ ਵਾਈਟ ਐਂਡ ਰੈੱਡ ਹੋ ਜਾਂਦੀ ਹੈ,
ਹੂੰ।
ਸਿਕਸਥ ਵੀ ਇਹੀ ਰਹਿੰਦੀ ਹੈ, ਸੈਵਨਥ ਤੇ ਜਾ ਕੇ ਕਿਯੋਸ਼ੀ ਕਿਹਾ ਜਾਂਦਾ ਹੈ ਇਸ ਡਿਗਰੀ ਨੂੰ, ਨਾਈਨਥ ਤੇ ਜਾ ਕੇ ਹੈਂਸ਼ੀ ਕਿਹਾ ਜਾਂਦਾ ਹੈ।
ਜੀ। ਜੀ।
ਮੇਰੇ ਕੋਲ ਇਸ ਵੇਲੇ ਸੈਵਨਥ ਡਾਨ ਹੈ।
ਅੱਛਾ ਜੀ।
ਮੈਨੂੰ ਖੇਲਦਿਆਂ ਨੀਅਰ ਅਬਾਊਟ ਬਤਾਲੀ ਤੋਂ ਤਰਤਾਲੀ ਸਾਲ ਹੋ ਗਏ ਇਸ ਫੀਲਡ 'ਚ, ਤੇ ਹਜੇ ਤੱਕ ਮੈਂ ਸੈਵਨ ਡਾਨ ਤੇ ਪਹੁੰਚਿਆ ਔਰ ਹਿੰਦੁਸਤਾਨ 'ਚ ਨਾਈਨਥ ਡਾਨ ਤੱਕ ਇਸ ਵੇਲੇ ਕੋਚਿਸ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ। ਜੀ। ਜੀ। ਤੇ ਸਾਡੇ ਦੇਸ਼ ਦਾ ਤੁਸੀਂ ਜ਼ਿਕਰ ਕੀਤਾ, ਸਾਡੇ ਦੇਸ਼ ਵਿੱਚ ਇਸ ਖੇਡ ਦਾ ਰੁਝਾਨ ਕਦੋਂ ਕੁ ਦਾ ਸ਼ੁਰੂ ਹੋਇਆ ਤੇ ਇਸ ਵੇਲੇ ਤੁਸੀਂ ਕਿਹੋ ਜਿਹੀ ਸਥਿਤੀ ਵੇਖਦੇ ਹੋ ਕਿ ਇਹ ਖੇਡ ਕਿੱਥੇ ਤੱਕ ਪਹੁੰਚੀ, ਕਿੰਨਾ ਕਿੰਨੇ ਸਫ਼ਰ ਹੁਣ ਤਾਈਂ ਤੈਅ ਕਰ ਲਿਆ, ਭਾਵੇਂ ਗੱਲ ਪੰਜਾਬ ਦੀ ਕਰ ਲਈਏ ਜਾਂ ਸਾਡੇ ਦੇਸ਼ ਦੀ ਕਰ ਲਈਏ?
ਸਾਡੀ ਤਰਾਸਦੀ ਹੈ ਥੋੜ੍ਹੀ ਜਿਹੀ, ਸਾਡੇ ਐਸੋਸੀਏਸ਼ਨਾਂ ਦਾ ਹਰ ਫੀਲਡ 'ਚ ਝਗੜਾ ਰਿਹਾ, ਉਹ ਕੋਈ ਵੀ ਗੇਮ ਹੋਵੇ, ਕਿਸੇ ਵੀ ਗੇਮ ਨੂੰ ਲੈ ਲੇ, ਉਹਦੇ ਕਰਕੇ ਕਿਤੇ ਕਿਤੇ ਅਸੀਂ ਪਛਾਣ ਰਹੇ ਹਾਂ। ਬਟ ਇਸ ਵੇਲੇ ਜਿਹੜੀ ਨੈਸ਼ਨਲ ਲੈਵਲ ਦੀ ਫੈਡਰੇਸ਼ਨ ਹੈ ਕੀਓ, ਕਰਾਟੇ ਇੰਡੀਆ ਆਰਗੇਨਾਈਜੇਸ਼ਨ, ਉਹਦੇ ਪ੍ਰੈਜ਼ੀਡੈਂਟ ਭਰਤ ਸ਼ਰਮਾ ਜੀ ਨੇ ਕਾਫੀ ਮਿਹਨਤ ਕਰਕੇ ਇਹਨੂੰ ਬਹੁਤ ਅੱਛੇ ਪੱਧਰ ਤੇ ਲੈ ਕੇ ਆਂਦਾ।
ਹਾਂਜੀ ਹਾਂਜੀ। ਜੀ। ਜੀ।
ਇੰਟਰਨੈਸ਼ਨਲੀ ਸਾਡੀ ਰੈਕੋਗਨਾਈਜੇਸ਼ਨ ਹੈ ਇਸ ਗੇਮ 'ਚ।
ਜੀ।
ਏਸ਼ੀਆ ਲੈਵਲ ਤੇ ਅਸੀਂ ਅੱਛਾ ਖੇਲ ਰਹੇ ਹਾਂ ਤੇ ਉਮੀਦ ਹੈ ਕਿ ਓਲੰਪਿਕ ਲੈਵਲ ਤੱਕ ਵੀ ਅਸੀਂ ਜਲਦੀ ਪਹੁੰਚਾਂਗੇ।
ਹੂੰ। ਜੀ।
ਭਰਤ ਸ਼ਰਮਾ ਜੀ ਦੀ ਸਰਪ੍ਰਸਤੀ 'ਚ ਇਹ ਗੇਮ ਨੇ ਬਹੁਤ ਪ੍ਰਫੁੱਲਤ ਕੀਤਾ।
ਜੀ।
ਵਰਲਡ ਕਰਾਟੇ ਫੈਡਰੇਸ਼ਨ ਨਾਲ ਸਾਡਾ ਐਫੀਲੀਏਸ਼ਨ ਹੈ, ਉਸ ਲੈਵਲ ਤੱਕ ਸਾਡੇ ਪਲੇਅਰਸ ਔਰ ਕੋਚਿਸ ਔਰ ਉਸ ਤੋਂ ਬਾਅਦ ਰੈਫਰੀਜ਼ ਇਸ ਵੇਲੇ ਹੈਗੇ ਹੈ।
ਹੂੰ।
ਇਹ ਬਹੁਤ ਵੱਡੀ ਅਚੀਵਮੈਂਟ ਹੈ ਹਿੰਦੁਸਤਾਨ ਲਈ ਤੇ ਮੈਂ ਉਮੀਦ ਕਰਦਾ ਕਿ ਸਾਡੇ ਪਲੇਅਰਸ ਜਲਦੀ ਵਰਲਡ ਲੈਵਲ ਤੱਕ ਅਚੀਵ ਕਰਨਗੇ।
ਜੀ। ਜੀ। ਤੇ ਜਦੋਂ ਪ੍ਰਾਪਤੀਆਂ ਕਰਨ ਦੀ ਗੱਲ ਹੁੰਦੀ ਹੈ, ਖਿਡਾਰੀ ਨੇ ਤਿਆਰੀ ਕਰਨੀ ਹੁੰਦੀ ਹੈ, ਤੇ ਕਰਾਟੇ ਦੀ ਖੇਡ ਵਿੱਚ ਖਿਡਾਰੀ ਨੂੰ ਜੋ ਸਮਾਨ ਚਾਹੀਦਾ, ਜੋ ਕਿੱਟ ਚਾਹੀਦੀ ਹੁੰਦੀ ਹੈ, ਉਸ ਬਾਰੇ ਜ਼ਰੂਰ ਸੰਖੇਪ ਵਿੱਚ ਦੱਸਿਓ ਕਿ ਕਿੰਨਾ ਕੁ ਸਮਾਨ ਲੋੜੀਂਦਾ ਹੁੰਦਾ ਕਰਾਟੇ ਲਈ।
ਇਕਵਿਪਮੈਂਟਸ ਚਾਹੀਦੇ ਹੈ, ਬਹੁਤ ਜ਼ਿਆਦਾ ਨਹੀਂ, ਥੋੜ੍ਹੇ ਜਿਹੇ ਇਕਵਿਪਮੈਂਟਸ ਚਾਹੀਦੇ ਹੁੰਦੇ ਆ, ਅਵੇਲੇਬਲ ਹੈ ਅੱਜ ਕੱਲ੍ਹ ਈਜ਼ੀਲੀ ਔਰ ਸਾਡੀ ਲੋਕਲ ਪ੍ਰੋਡਕਸ਼ਨ ਕਾਫੀ ਹੈ, ਜਲੰਧਰ ਤੋਂ ਹੀ ਕਾਫੀ ਕੰਪਨੀਜ਼ ਹੈ ਜਿਹੜੀਆਂ ਬਣਾ ਰਹੀਆਂ ਨੇ, ਸੋ ਉਹਦੀ ਕੋਈ ਪ੍ਰੋਬਲਮ ਨਹੀਂ ਹੈ, ਬਟ ਥੋੜ੍ਹੇ ਐਕਸਪੈਂਸਿਵ ਨੇ, ਇਸ ਕਰਕੇ ਪਲੇਅਰਸ 'ਤੇ ਬਰਡਨ ਆਉਂਦਾ।
ਜੀ। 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 ਹਾਂਜੀ ਹਾਂਜੀ। ਜੀ। ਹੂੰ। ਜੀ।
ਮੈਂ ਰਿਕੁਐਸਟ ਕਰੂੰਗਾ ਫੈਡਰੇਸ਼ਨਸ ਨੂੰ ਵੀ ਜਿਹੜੀਆਂ ਕੰਮ ਕਰ ਰਹੀਆਂ ਕਿ ਪਲੇਅਰਸ ਨੂੰ ਇਹ ਮੁਹੱਈਆ ਕਰਵਾਈਆਂ ਜਾਣ।
ਜੀ। ਹੂੰ।
ਜ਼ਰੂਰਤ ਹੈ ਸਟੇਡੀਅਮਸ ਦੀ, ਹਾਲਸ ਦੀ, ਸਾਡੇ ਕੋਲ ਅਵੇਲੇਬਲ ਨਹੀਂ ਹੈ।
ਜੀ।
ਜਲੰਧਰ 'ਚ ਹੀ ਲੈ ਲਈਏ ਤੇ ਕੋਈ ਇਹੋ ਜਿਹਾ ਸਟੇਡੀਅਮ, ਇੰਡੋਰ ਸਟੇਡੀਅਮ ਅਵੇਲੇਬਲ ਨਹੀਂ ਹੈ, ਭਾਵੇਂ ਰੈਂਟ ਤੇ ਹੀ ਲੈ ਲਈਏ ਉਹਨੂੰ, ਜਿੱਥੇ ਜਾ ਕੇ ਖੇਲਿਆ ਜਾ ਸਕੇ।
ਜੀ। ਜੀ।
ਅਗਰ ਉਹ ਕਿਸੇ ਗੇਮ ਨੇ ਫੜਿਆ ਹੋਇਆ ਤਾਂ ਉਹਨੇ ਆਪਣੇ ਪਰਸਨਲ ਲੈਵਲ ਤੱਕ ਹੀ ਫੜਿਆ ਹੋਇਆ।
ਹੂੰ।
ਗਵਰਨਮੈਂਟ ਵੱਲੋਂ ਇਹੋ ਜਿਹੀਆਂ ਕੋਈ ਫੈਸਿਲਿਟੀਜ਼ ਨਹੀਂ ਹੈ, ਜਾਂ ਕੋਈ ਪ੍ਰਾਈਵੇਟ ਪੱਧਰ ਤੇ ਕਿਸੇ ਨੇ ਕੁਝ ਬਣਾਇਆ ਤੇ ਬਣਾਇਆ।
ਜੀ। ਜੀ।
ਗਵਰਨਮੈਂਟ ਵੱਲੋਂ ਇਹ ਰਿਕੁਐਸਟ ਰਹੇਗੀ ਮੇਰੀ, ਦੋ ਹੱਥ ਜੋੜ ਕੇ ਮੈਂ ਬੇਨਤੀ ਕਰੂੰਗਾ, ਜਿਹੜੀ ਵੀ ਐਡਮਿਨਿਸਟ੍ਰੇਸ਼ਨ ਪੰਜਾਬ ਦੀ ਹੈ ਉਹ ਇਹਦੇ ਤੇ ਕੰਮ ਕਰੇ ਔਰ ਬੱਚਿਆਂ ਨੂੰ ਅੱਛੇ ਸਟੇਡੀਅਮਸ, ਅੱਛੀ ਫੈਸਿਲਿਟੀਜ਼ ਪ੍ਰੋਵਾਈਡ ਕਰਨ ਤਾਂ ਕਿ ਉਹ ਆਪਣਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਸਕਣ।
ਜੀ। ਜੀ। ਸੋ ਚੰਗਾ ਭਵਿੱਖ ਆਪਾਂ ਵੇਖਦੇ ਹਾਂ ਕਰਾਟੇ ਦਾ ਸਾਡੀ ਦੇਸ਼ ਦੀ ਇਸ ਖੇਡ ਪ੍ਰਣਾਲੀ ਵਿੱਚ, ਤੇ ਆਪਾਂ ਇਹਦੀ ਆਸ ਵੀ ਪ੍ਰਗਟਾਉਂਦੇ ਹਾਂ ਕਿ ਤੁਸੀਂ ਵੀ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੌਰਾਨ ਯੋਗਦਾਨ ਪਾਉਂਦੇ ਰਹੋ, ਸਾਡੀ ਖੇਡ ਇਸ ਪੱਖੋਂ ਅੱਗੇ ਵੱਧਦੀ ਰਹੇ ਤੇ ਆਉਣ ਵਾਲੇ ਸਮੇਂ ਲਈ ਜੋ ਵੀ ਤੁਹਾਡੇ ਰੁਝੇਵੇਂ ਨੇ ਉਹਨਾਂ ਸਾਰਿਆਂ ਲਈ ਤੁਹਾਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ। ਤੇ ਅੱਜ ਦੀ ਸਾਡੀ ਗੱਲਬਾਤ ਵਿੱਚ ਸਮਾਂ ਹੁਣ ਮੁਕੰਮਲ ਹੋ ਰਿਹਾ ਹੈ। ਗੱਲਾਂ ਹੋਰ ਬਹੁਤ ਕੀਤੀਆਂ ਜਾ ਸਕਦੀਆਂ ਸੀ। ਕਰਾਟੇ ਸੰਬੰਧੀ ਤੁਹਾਡੇ ਕੋਲ ਵਿਸ਼ਾਲ ਜਾਣਕਾਰੀ ਹੈ, ਸੋ ਉਸ ਜਾਣਕਾਰੀ ਨੂੰ ਅਸੀਮਿਤ ਸਮੇਂ ਵਿੱਚ ਜਿੰਨਾ ਆਪਾਂ ਪਰੋ ਸਕੇ ਪਰੋਣ ਦੀ ਕੋਸ਼ਿਸ਼ ਹੋਈ। ਤੁਸੀਂ ਸਾਡੇ ਲਈ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਬੇਸ਼ਕੀਮਤੀ ਜਾਣਕਾਰੀ ਲਈ।
ਬਹੁਤ ਬਹੁਤ ਧੰਨਵਾਦ ਸਰ ਜੀ।